ਸੋਸ਼ਲ ਮੀਡੀਆ ਐਪਸ ਨੇ ਦੁਨੀਆ ਇੰਨੀ ਕੀ ਪਾਗਲ ਕਰਤੀ ਕਿ ਉਹਨਾਂ ਨੂੰ ਆਪਣਾ ਆਪ ਭੁੱਲ ਜਾਂਦਾ ਹੈ। ਇਹ ਬੀਬੀ ਸੜਕ ਤੇ ਵੀਡੀਓ ਬਣਾ ਰਹੀ ਹੁੰਦੀ ਹੈ, ਆਪਣੇ ਇੰਸਟਾਗ੍ਰਾਮ ਦੇ ਲਈ ਰੀਲਾਂ ਬਣਾ ਰਹੀ ਹੁੰਦੀ ਹੈ। ਅਚਾਨਕ ਇੱਕ ਮੋਟਰਸਾਈਕਲ ਸਵਾਰ ਆਉਂਦਾ ਹੈ ਅਤੇ ਉਸ ਦੀ ਚੈਨੀ ਗਲੇ ਦੇ ਵਿੱਚੋਂ ਲਾਹ ਕੇ ਭੱਜ ਜਾਂਦਾ ਹੈ। ਉਸ ਤੋਂ ਬਾਅਦ ਇਹ ਬੀਬੀ ਕਾਫੀ ਜ਼ਿਆਦਾ ਰੌਲਾ ਪਾਉਂਦੀ ਹੈ, ਪਰ ਇਹ ਮੋਟਰਸਾਈਕਲ ਸਵਾਰ ਇਸ ਦੀ ਚੈਨੀ ਲਾਹ ਕੇ ਭੱਜ ਜਾਂਦਾ ਹੈ। ਬਾਕੀ ਦੋਸਤੋ, ਆਓ ਲੈ ਚੱਲਦੇ ਹਾਂ ਇਸ ਦੀ ਪੂਰੀ ਵੀਡੀਓ ਦੇ ਵੱਲ, ਕੀ ਕੁਝ ਹੋਇਆ ਇਸ ਆਂਟੀ ਦੇ ਨਾਲ।
दुपट्टा ले रहे हैं।
असली था।
और चैन भी दोनों चीज कम मगर मैं घर ही यहाँ क्यों क्यों आ रहा है? ले गया, दोनों चीज गई मेरे को।
लो।
दोनों चीज गई, मंगलसूत्र भी और चैन भी।
सामने से सामने।
हाँ।